ਸ਼ੁਰੂ ਤੋਂ ਹੀ ਇਨਸਾਨ ਆਪਣੇ ਆਲੇ ਦੁਆਲੇ ਦੀਆਂ ਘਟਨਾਵਾਂ ਨੂੰ ਜਾਣਨ ਲਈ ਉਤਸੁਕ ਰਿਹਾ ਹੈ। ਉਸ ਨੂੰ ਜਾਗਰੂਕਤਾ ਰਹੀ ਹੈ ਕਿ ਆਲੇ ਦੁਆਲੇ ਕੀ ਵਾਪਰ ਰਿਹਾ ਹੈ। ਪਹਿਲਾਂ ਪਹਿਲ ਦੁਨੀਆ ਦਾ ਬਹੁਤਾ ਪਸਾਰਾ ਨਹੀਂ ਹੁੰਦਾ ਸੀ। ਨੇੜੇ ਪਿੰਡਾਂ ਸ਼ਹਿਰਾਂ ਦੀਆਂ ਖਬਰਾਂ ਆਮ ਲੋਕਾਂ ਦੇ ਤੁਰਦਿਆਂ ਫਿਰਦਿਆਂ ਰਾਹੀਂ ਹੀ ਇੱਕ ਦੂਜੇ ਤੱਕ ਪਹੁੰਚ ਜਾਂਦੀਆਂ ਸਨ। ਸਮੇਂ ਨੇ ਤਰੱਕੀ ਕੀਤੀ, ਲੋਕ ਆਪਣੇ ਕਾਰੋਬਾਰਾਂ ਲਈ ਪਿੰਡਾਂ ਤੋਂ ਸ਼ਹਿਰਾਂ ਵੱਲ ਤੇ ਦੂਰ ਦੁਰਾਡੇ ਇਲਾਕਿਆਂ ਵੱਲ ਨਿਕਲੇ ਤਾਂ ਚਿੱਠੀਆਂ ਰਾਹੀਂ, ਰੇਡੀਓ ਰਾਹੀਂ, ਅਖਬਾਰਾਂ ਰਾਹੀਂ ਖਬਰਾਂ ਇੱਕ ਦੂਜੇ ਤੱਕ ਪਹੁੰਚਣ ਲੱਗੀਆਂ। ਚਾਹੇ ਉਹਨਾਂ ਸਮਿਆਂ ਵਿੱਚ ਸਾਧਨ ਸੀਮਤ ਹੋਣ ਕਰਕੇ ਇਹਨਾਂ ਖਬਰਾਂ ਦੇ ਵੱਖ-ਵੱਖ ਥਾਵਾਂ ਤੇ ਪਹੁੰਚਣ ਤੇ ਸਮਾਂ ਲੱਗਦਾ ਸੀ, ਪਰ ਹੁਣ ਸਮੇਂ ਨੇ ਬਹੁਤ ਤਰੱਕੀ ਕੀਤੀ ਹੈ। ਸਾਰੀ ਦੁਨੀਆ ਇੱਕ ਘਰ ਵਾਂਗ, ਘਰ ਵਾਂਗ ਹੀ ਨਹੀਂ, ਆਪਣੇ ਆਦਮੀ ਦੇ ਹੱਥ ਦੀਆਂ ਲਕੀਰਾਂ ਵਾਂਗ ਉਸ ਦੀਆਂ ਅੱਖਾਂ ਦੇ ਸਾਹਮਣੇ ਹੈ। ਪਲ ਪਲ ਦੀਆਂ ਘਟਨਾਵਾਂ ਹਰ ਪਲ ਹਰੇਕ ਇਨਸਾਨ ਤੱਕ ਸੋਸ਼ਲ ਮੀਡੀਆ ਰਾਹੀਂ ਪਹੁੰਚ ਰਹੀਆਂ ਹਨ। ਲੰਮੇ ਸਮੇਂ ਤੋਂ ਪੱਤਰਕਾਰਤਾ ਤੇ ਲੇਖਣੀ ਨਾਲ ਜੁੜੇ ਸਾਡੇ ਮਿੱਤਰ ਸ਼ਾਮ ਜੁਨੇਜਾ ਜੀ, ਜਿਨ੍ਹਾਂ ਦਾ ਪ੍ਰਿੰਟ ਮੀਡੀਆ ਅਤੇ ਇਲੈਕਟ੍ਰੋਨਿਕਸ ਮੀਡੀਆ ਵਿੱਚ ਬੜਾ ਲੰਮਾ ਤਜਰਬਾ ਹੈ, ਨੇ ਸਮੇਂ ਦਾ ਹਾਣੀ ਹੁੰਦਿਆਂ ਲੋਕਾਂ ਨੂੰ ਸਾਹਿਤਕ, ਸਮਾਜਿਕ, ਰਾਜਨੀਤਿਕ, ਵਿੱਦਿਅਕ ਅਤੇ ਹੋਰ ਉਮੰਗਾਂ ਅਰਮਾਨਾਂ ਦੀਆਂ, ਲੋਕਾਂ ਦੀਆਂ ਲੋੜਾਂ ਥੁੜਾਂ ਮਜਬੂਰੀਆਂ ਦੀਆਂ ਖਬਰਾਂ ਜਲਦੀ ਤੋਂ ਜਲਦੀ ਪਹੁੰਚਾਉਣ ਦੀ ਕੋਸ਼ਿਸ਼ ਵਜੋਂ ਆਪਣਾ ਚੈਨਲ Dastak Panj Aab ਸ਼ੁਰੂ ਕੀਤਾ ਹੈ। ਮੈਂ ਦੁਆ ਕਰਦਾ ਹਾਂ ਕਿ ਉਹਨਾਂ ਦਾ ਇਹ ਚੈਨਲ ਆਪਣੇ ਸਰੋਤਿਆਂ, ਦਰਸ਼ਕਾਂ ਨਾਲ, ਪਾਠਕਾਂ ਨਾਲ ਵਧੀਆ ਰਿਸ਼ਤਾ ਬਣਾਵੇ, ਗੂੜ੍ਹਾ ਰਿਸ਼ਤਾ ਬਣਾਵੇ, ਨਿੱਘਾ ਰਿਸ਼ਤਾ ਬਣਾਵੇ। ਤੁਹਾਨੂੰ ਵੀ ਸਭ ਨੂੰ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਸਬਸਕ੍ਰਾਈਬ ਕਰੋ। ਤੁਹਾਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।